ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ, ਕਬੂਤਰ ਕਬਾਤਰ ਠੀਕ ਆ ਸਾਰਿਆਂ ਦੇ? ਤੇ ਬਾਈ ਅੱਜ ਆਪਾਂ ਕਬੂਤਰਾਂ ਨੂੰ ਪਾਉਣ ਲੱਗੇ ਸੀ ਦਾਣੇ, ਤੇ ਆਪਾਂ ਦਾਣੇ ਵੀ ਭਿਉਂ ਕੇ ਰੱਖੇ ਸੀਗੇ ਕਣਕ ਤੇ ਨਾਲ ਛੋਲੇ ਵੀ ਐਡ ਕਰਤੇ। ਹੁਣ ਬਾਈ ਆਪਾਂ ਕਬੂਤਰਾਂ ਨੂੰ ਦੀਪੂ ਵੀਰੇ ਨੇ ਕਿਹਾ ਸੀ ਵੀ ਤੂੰ ਛੋਲੇ ਤੇ ਕਣਕ ਪਹਿਲਾਂ ਇਹਨਾਂ ਨੂੰ ਭਿਉਂ ਕੇ ਰੱਖਦਾ ਕਰ, ਵੀ ਕਣਕ ਧੋਤੀ ਜਾਊਗੀ ਨਾਲੇ ਛੋਲੇ ਭਿਉਂਤੇ ਜਾਣਗੇ। ਤੇ ਤਿੰਨ ਚਾਰ ਘੰਟੇ ਹੋ ਗਏ ਭਿਉਂਤੇ ਰੱਖਿਆ ਨੂੰ, ਕਿਉਂਕਿ ਅੱਜ ਹੀ ਲਿਆਂਦੇ ਸੀਗੇ ਮੈਂ। ਤੇ ਬਾਕੀ ਬਈ ਹੁਣ ਇਹਨਾਂ ਨੂੰ ਇੱਕ ਲਵਾ ਕੇ ਧੁੱਪ ਮਾੜੀ ਜਿਹੀ ਸੁਕਾ ਕੇ, ਪਾਣੀ ਜਾਂ ਹਜੇ ਹੈਗਾ ਵਿੱਚ, ਤੇ ਪਾਣੀ ਜਾਂ ਕੱਢ ਕੇ ਤੇ ਮੁੜ ਕੇ ਕਬੂਤਰਾਂ ਨੂੰ ਪਾਉਣੇ ਆ, ਤੇ ਨਾਲੇ ਖੁੱਡੇ ਖਾਡੇ ਦੀ ਵੀ ਸਫਾਈ ਕਰਦੇ ਆ। ਠੀਕ ਆ ਚੋਬਰੋ। ਲਓ ਮੇਰੇ ਵੀਰੋ, ਚੱਕ ਲਈ ਕਹੀ ਤੇ ਚੱਕ ਲਈ ਬਾਲਟੀ ਜੀ। ਤੇ ਲੋਕੀ ਚੱਕਦੇ ਹੁੰਦੇ ਕਹੀ ਦੇ ਨਾਲ ਬੱਠਲ ਜਾਂ ਗੱਟਾ, ਆਪਾਂ ਚੱਕ ਲਈ ਬਾਲਟੀ ਤੇ ਚੱਲੇ ਆ ਜੀ ਹੁਣ ਕੱਕਾ ਰੇਤਾ ਲੈਣ ਬਾਲਟੀ ਭਰ ਕੇ। ਠੀਕ ਹੈ ਚੋਬਰੋ, ਕਿਉਂਕਿ ਜਿੰਨਾ ਕੁ ਆਪਾਂ ਨੂੰ ਚਾਹੀਦਾ ਓਨਾ ਕੁ ਆਪਾਂ ਲੈ ਆਉਣੇ, ਵਾਧੂ ਦਾ ਸਟਾਕ ਪਿਆ ਆਪਣੇ ਮਤਲਬ ਪਈ ਤੇ ਹੀ। ਠੀਕ ਹੈ ਚੋਬਰੋ, ਉਹ ਦੇਖੋ ਜੀ ਸਾਹਮਣੇ ਬੋਰ ਕੋਲੇ ਕੱਕਾ ਰੇਤਾ ਉੱਤੇ ਵਾਧੂ ਆ, ਤੇ ਭਰ ਲਿਆਉਣੇ ਬਾਲਟੀ ਤੇ ਫਿਰ ਕਲੀਰ ਲਾ ਕੇ ਪਾਉਣੇ ਆ ਖੁੱਡੇ ਦੇ ਵਿੱਚ। ਅੱਜ ਖੁੱਡੇ ਦੀ ਕਰਾਂਗੇ ਸਫਾਈ। ਠੀਕ ਹੈ ਚੋਬਰੋ ਜੀ, ਤੇ ਬਾਲਟੀ ਆਪਾਂ ਮਿੱਟੀ ਦੀ ਭਰ ਲਿਆਂਦੀ। ਠੀਕ ਹੈ ਚੋਬਰੋ, ਤੇ ਚੱਕ ਕੇ ਲੈ ਆਂਦੀ। ਬਸ ਹੁਣ ਕਬੂਤਰ ਖੁੱਲੇ ਛੱਡਾਂਗੇ ਤੇ ਮੋਟਰਸਾਈਕਲ ਮਾਟਰਸਾਈਕਲ ਮੈਂ ਮਾਟਰਸਾਈਕਲ ਸਾਈਡ ਕਰਕੇ ਫਿਰ ਕਬੂਤਰ ਛੱਡਾਂਗੇ। ਠੀਕ ਹੈ ਜੀ, ਮੈਂ ਮੋਟਰਸਾਈਕਲ ਮੋਟਰਸਾਈਕਲ ਸਾਈਡ ਕਰਦਾ, ਨਾਲੇ ਪੱਠੇ ਕੁਤਰਦਾ। ਜਿਹੜਾ ਆਪਾਂ ਲਿਆਂਦਾ ਕੋਲੇ। ਠੀਕ ਹੈ ਜੀ, ਜਿਹੜੇ ਉੱਡਣ ਵਾਲੇ ਜਾਨਵਰ ਜਿਹੜੇ ਅੱਡੇ ਨਹੀਂ ਲੱਗੇ ਉਹ ਤਾਂ ਨਹੀਂ ਤਾੜ ਦਿੰਨੇ, ਜਿਹੜੇ ਅੱਡੇ ਲੱਗੇ ਉਹਨਾਂ ਨੂੰ ਖੁੱਲੇ ਹੀ ਛੱਡ ਦਿੰਨੇ, ਕਿਉਂਕਿ ਆਪਾਂ ਖੁੱਡੇ ਦੀ ਕਰਨੀ ਹੈ ਸਫਾਈ। ਤੇ ਬਾਕੀ ਮੋਟਰਸਾਈਕਲ ਡੈਡੀ ਲੈ ਕੇ ਜਾਂਦਾ ਪਿੰਡ ਨੂੰ, ਤੇ ਆਪਾਂ ਛਤਰੀ ਤੇ ਮਤਲਬ ਆਹ ਬਾਂਸ ਤੇ ਵੀ ਛਤਰੀ ਲਾ ਦਈਏ ਜਿਹੜੀ ਆਹ ਪਈ ਹੈ ਨੀਲੀ ਤਾਰ ਦੀ, ਵੀ ਜੇ ਕੋਈ ਕਬੂਤਰ ਉੱਡੇ ਉੱਡ ਕੇ ਛਤਰੀ ਤੇ ਬਹਿ ਜੇ ਜੀ। ਠੀਕ ਹੈ ਜੀ, ਤੇ ਬਾਕੀ ਹੁਣ ਇੱਕ ਅੱਧੇ ਦਿਨ ਚ ਪੋਲ ਪਾਲ ਸਾਰਾ ਕੰਮ ਆਪਾਂ ਜਮਾਂ ਰੈਡੀ ਕਰ ਦੇਣਾ, ਇੱਕ ਨੰਬਰ ਤੈਂ ਤੂੰ ਲਾ ਦੇਣੀ ਆ ਹੁਣ ਸੀਨੀਅਰ ਮਤਲਬ ਵਧੀਆ ਤਰੀਕੇ ਨਾਲ। ਜਾਨਵਰ ਅੱਡੇ ਨਹੀਂ ਲੱਗੇ ਸੀ ਉਹ ਮੈਂ ਜਾਲ 'ਚ ਪਾ ਕੇ ਬਾਹਰ ਕੱਢਤੇ, ਤੇ ਹੁਣ ਇਹਨਾਂ ਨੂੰ ਵੀ ਬਾਹਰ ਕੱਢ ਦਈਏ ਜੀ, ਫਿਰ ਲੱਗਦੇ ਆਪਣੇ ਕੰਮ ਤੇ। ਠੀਕ ਹੈ ਚੋਬਰੋ ਜੀ, ਕਬੂਤਰ ਸਾਰੇ ਕੱਢਤੇ ਆਪਾਂ ਬਾਹਰ, ਕਿਉਂਕਿ ਇਹਨਾਂ ਚ ਮਤਲਬ ਜਿਹੜੇ ਨਵੇਂ ਬੱਚੇ ਆ ਉਹ ਤਾਂ ਨਹੀਂ ਉੱਡਦੇ, ਕਿਉਂਕਿ ਉਹਨਾਂ ਲਕਵਾ ਪੱਕਿਆ ਪਿਆ, ਭਾਵੇਂ ਉੱਡ ਗਈ ਆ ਤਾਂ ਕਬੂਤਰੀ ਜੀ। ਠੀਕ ਹੈ ਜੀ, ਇਹਨੂੰ ਵੀ ਅੱਡੇ ਲਵਾਵਾਂਗੇ। ਠੀਕ ਆ, ਕਬੂਤਰੀ ਹੁਣ ਲਕਵੇ ਦੇ ਵਿੱਚ ਆਈ ਆ, ਚਲੋ ਕੋਈ ਚੱਕਰ ਨਹੀਂ, ਪੱਕਿਆ ਵਾ ਲਕਵਾ। ਤੇ ਬਾਕੀ ਆਪਾਂ ਚੱਲਦੇ ਆਂ ਅੰਦਰ, ਆਪਣੇ ਵਾਲਾ ਕੰਮ ਕਰ ਦਈਏ ਡਨ। ਮੈਂ ਕਿਹਾ ਫਿਰ ਕਿਉਂਕਿ ਖੁੱਡੇ ਦੇ ਵਿੱਚ ਇੱਕ ਤਾਂ ਬੱਚਾ ਪਿਆ ਗੰਦ ਤੇ ਮਾੜੀ ਮਾੜੀ ਹੋਈ ਪਈ ਵਿੱਚ ਕੀ ਕਹਿੰਦੇ ਗਿੱਲ ਜੀ, ਤੇ ਮੈਂ ਕਿਹਾ ਆਂਡੇ ਨਾ ਖਰਾਬ ਹੋ ਜਾਣ ਤਾਂ ਕਰਕੇ। ਤੇ ਬਾਕੀ ਟਾਟਾ ਚੱਕ ਕੇ ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਆ ਖੁੱਡਿਆਂ ਦੀ ਸਫਾਈ। ਠੀਕ ਹੈ ਜੀ, ਆਪਣੇ ਯਾਰ ਇੱਕ ਕਬੂਤਰ ਨੂੰ ਘੁੰਮਣ ਵਾਲੀ ਬਿਮਾਰੀ ਪੈ ਗਈ ਤੇ ਇਹਨੂੰ ਕਰ ਦਿੰਦੇ ਆ ਅੱਡ ਆਪਾਂ। ਠੀਕ ਹੈ ਜੀ, ਕਿਤੇ ਉਹ ਨਾ ਹੋਵੇ ਸਾਰੇ ਕਬੂਤਰਾਂ ਦੀ ਮਾਂ ਭੈਣ ਇੱਕ ਕਰਦੇ, ਤੇ ਇਹਨੂੰ ਕਰ ਦਿੰਦੇ ਆ ਅੱਡ ਤੇ ਦੂਜੇ ਕਬੂਤਰ ਨੂੰ ਰੱਖਦੇ ਆ ਸੇਵ। ਦੱਸੋ ਬਾਈ ਬਣ ਕੇ ਕਮੈਂਟ ਕਰਕੇ ਵੀ ਦੂਜੇ ਕਬੂਤਰ ਸਹੀ ਰਹਿਣ ਤੇ ਕੀ ਉਹਨਾਂ ਨੂੰ ਮਤਲਬ ਮੈਡੀਸਿਨ ਦਈਏ ਵੀ ਵਾਇਰਸ ਨਾ ਵਧੇ ਅੱਗੇ। ਤੇ ਬਾਕੀ ਇੱਧਰ ਮੈਂ ਕਲੀ ਕੁਲੀ ਤੇ ਆਹ ਸਿਸਟਮ ਕੋਡ ਰੱਖਿਆ, ਤੇ ਉਧਰ ਅਮਨੀਤ ਵੀ ਆਇਆ, ਉਹ ਫੋਨ ਤੇ ਬਾਹਰ ਗੱਲ ਕਰੀ ਜਾਂਦਾ, ਫਿਰ ਆਉਂਦਾ ਅੱਗੇ ਤੇ ਉਹਨੂੰ ਫੜਾਉਣੇ ਕੈਮਰਾ ਤੇ ਬਣਾਉਂਦਾ ਵਲੌਗ। ਲਓ ਜੀ, ਫਿਰ ਇੱਕ ਮਿੰਟ ਕੱਟ ਕੇ ਫਿਰ ਲਾ ਲਈ ਉਹਨੂੰ।
ਇੱਕ ਮਿੰਟ, ਇਹ ਕੈਸੇ ਹੋਊ ਐਪਲੀਕੇਸ਼ਨ?
ਚਲੋ ਸਟੱਡੀ ਲਵਰ ਬੰਦੇ ਆ ਜੀ ਆਪਾਂ, Pigeon ਲਵਰ ਆ, ਸਟੱਡੀ ਲਵਰ ਵੀ ਘੱਟ ਆ, ਮਤਲਬ ਗੱਲ ਤਾਂ ਨਿਕਲ ਗਿਆ। ਸਟੱਡੀ ਲਵਰ ਵੀ ਹੈਗੇ ਆ ਪਰ Pigeon lover ਵੀ ਆ, ਦੋਨੇ ਪਾਸੇ ਕੰਮ ਆਪਣਾ ਵੀ। ਤੇ ਬਾਕੀ ਉਹ ਮਿੱਟੀ। ਲਓ ਜੀ, ਅਮਨੀਤ ਨੂੰ ਕੈਮਰਾ ਸੁਬਾਤਾ ਆਪਾਂ ਤੇ ਹੁਣ ਪਾ ਦਈਏ ਮਿੱਟੀ ਖੁੱਡੇ 'ਚ। ਇੱਕ ਜੋਬਰਾ ਸਾਹਮਣੇ ਨੂੰ ਖਿੱਚਦੇ ਆਂ ਕਰਕੇ। ਲਓ ਜੀ, ਤੇ ਮਿੱਟੀ ਆਪਾਂ ਕੋਲੇ ਕਰ ਲਈ, ਕਬੂਤਰ ਕੱਢ ਦਈਏ ਬਾਹਰ, ਸੁੱਕੀ ਮਿੱਟੀ ਪਾ ਦਈਏ। ਕਬੂਤਰੀ ਉੱਡ ਗਈ, ਉਹ ਫਿਰਦੀ।
ਉਹ
ਠੀਕ ਹੈ, ਤੂੰ ਵੀ ਬੋਲ ਪਾ, ਕੋਈ ਚੱਕਰ ਨਹੀਂ। ਤੇ ਉਹ ਫਿਰਦੀ ਕਬੂਤਰੀ, ਉਹਨੂੰ ਵੀ ਭੜਕਾਈਆਂ ਦੇ ਕੇ ਲਾਉਣੇ ਅੱਗੇ। ਭੈਣ ਚੋ ਇਸ ਵੇਲੇ ਕਬੂਤਰੀ ਉੱਡ ਗਈ ਸੀਗੀ ਤੇ ਦੂਜੇ ਪਿੰਡ ਜਾ ਵੜੀ ਸੀਗੀ, ਜਿਹੜਾ ਬੱਚਾ ਹੁੰਦਾ ਸੀ ਆਪਣੇ ਕੋਲੇ, ਤੇ ਉਹ ਜਿੱਥੋਂ ਲਿਆਂਦਾ ਸੀ ਅਮਰਪਾਲ ਹੋਰਾਂ ਕੋਲੇ ਜਾ ਵੜੀ ਸੀ। ਤੇ ਤਾਂ ਕਰਕੇ ਇਹਨੇ ਵੀ ਲਾਉਣੇ ਆ ਯਾਰ, ਜਿੱਦਣ ਕਬੂਤਰ ਬਾਹਰ ਛੱਡੀਏ ਖੁੱਲੇ, ਉਦਣ ਆਹੀ ਸਿਆਪਾ ਹੁੰਦਾ, ਨਾ ਉਡਾਈਏ ਆਪੇ ਉੱਡ ਉੱਡ ਜਾਂਦੇ ਆ। ਤੇ ਬਾਕੀ ਮੈਂ ਕੀ ਕਰਦਾ ਪਿਆ ਸੀ ਬਾਂਗਾ।
ਓਏ ਉੱਡ ਗਈ, ਇੱਕ ਉੱਡ ਗਿਆ ਈ।
ਬਾਈ ਕੋਠੇ ਤੇ ਕੱਢ ਲਓ।
ਉਹ ਸਾਰੇ ਬਾਹਰ ਭੱਜੇ ਆਉਂਦੇ ਆ। ਇੱਕ ਆ ਬਹਿ ਗਿਆ ਉੱਡ ਕੇ।
ਬਾਈ ਉਹ ਅੱਲਾ, ਚੱਲ ਮੈਂ ਬੋਲੂੰਗਾ, ਮੈਨੂੰ ਬੋਲਾਂ ਦੇ ਯਾਰ।
ਬੋਲ ਬੋਲ।
ਬਾਈ ਆਪਣਾ ਕਬੂਤਰ ਉੱਧਰ ਗਿਆ ਅਗਲਾ ਕੋਠੇ ਤੇ।
ਇਹ ਨਿਕਲ ਆਇਆ ਸਾਰੇ ਬੂਟ ਲੈ ਚੱਲ ਕਹਿ ਦੇ ਕੁਛ।
ਬੈਕ ਨੂੰ ਕਰੀ। ਕਬੂਤਰ ਕਿਹੜਾ ਉੱਡਿਆ?
ਆ ਗਿਆ ਥੱਲੇ।
ਅਗਲਾ।
ਲਓ ਜੀ, ਲਓ ਜੀ, ਬਾਟੀਆਂ ਭਰ ਭਰ ਪਾ ਦਈਏ ਮਿੱਟੀ ਕੀ ਖੁੱਡੇ 'ਚ, ਖਿਲਾਰ ਦਈਏ। ਲਓ ਜੀ, ਕਰ ਦਿੰਨੇ ਆ। ਮੈਂ ਹਾਂ ਇੱਕ ਨੰਬਰ।
ਇੱਕ ਕਬੂਤਰ ਤਾਂ ਵਿੱਚੇ ਰਹਿ ਗਿਆ।
ਤਿੰਨ ਕੋ ਚਾਰ ਆ, ਚਾਰ ਆ ਵਿੱਚ, ਕਿਉਂਕਿ ਇੱਕ ਆਂਡਿਆਂ ਤੇ ਬੈਠਾ।
ਦੋ, ਚਾਰ ਵਿੱਚੇ।
ਓਹੋ,
ਚੱਲ ਮੈਂ ਬੋਲਦਾ।
ਬਾਕੀ ਨਿਕਲੇ ਬਾਹਰ। ਮੈਂ ਕਾਹਦੇ ਵਾਸਤੇ ਜਾਨਵਰਾਂ ਨੂੰ ਤੰਗ ਕਰਨ ਵਾਸਤੇ ਦਾਣੇ ਦੂਣੇ ਪਾ ਦਾਂਗੇ।
ਬਾਈ ਆਪਾਂ ਕਬੂਤਰ ਛੱਡਦੇ ਆ। ਚੱਲ ਦਿਖਾਈ ਦਿਖਾਈ ਯਾਰ ਯਾਰ।
ਬਸ ਹੁਣ ਤੁਹਾਨੂੰ ਸਾਰਾ ਕੁਛ ਕਰਕੇ ਕਰਕੇ ਮਿਲਦੇ ਆ।
ਲਓ ਜੀ, ਕਰੀ ਜਾਂਦੇ ਚੋਪਰ ਇੱਕ ਕੰਮ, ਇੱਕ ਨੰਬਰ ਕੰਮ ਜੀ।
ਇੱਧਰ ਕੁਛ ਆਉਂਦਾ ਹੀ ਨਹੀਂ ਪਿਆ ਵਿੱਚੇ ਹੀ।
ਲਓ ਜੀ, ਟੋਕਰੀਆਂ ਜੀ, ਮੈਂ ਕਿਹਾ ਮਿੱਟੀ ਪਾ ਦਈਏ। ਅੱਜ ਤਾਂ ਮਿੱਟੀ ਲਿਆਂਦੀ ਵੀ ਆ, ਪਾ ਕੇ ਰੱਖ ਦਿੰਨੇ ਆ। ਆਹ ਦੂਜੀ ਮਿੱਟੀ ਆ ਯਾਰ, ਅਰੋੜੇ ਵਾਲੇ ਆ ਇਹਦੇ ਚ। ਆਹਾ ਵਧੀਆ ਸਾਫ਼ ਮਿੱਟੀ ਆ। ਤੇ ਤੇਰਾ ਉੱਥੇ ਰੱਖ ਕੇ ਤੇ ਫਿਰ ਮਿੱਟੀ ਨਾਲ ਭਰ ਦਿੰਨੇ ਆ ਇਹਨਾਂ ਨੂੰ ਵੀ। ਠੀਕ ਆ ਜੀ, ਤੇ ਇਹਦੇ ਚ ਵੀ ਅੰਡੇ ਉਂਡੇ ਲਾ ਲੈਣਗੇ। ਚੋਪਰ ਆਪਣੇ ਬਾਟੀ ਕਿੱਥੇ ਚੋਪਰ?
ਸਾਰੀ
ਆ ਰਹੀ ਬਾਟੀ। ਲਓ,
ਬਾਈ ਆਪਣੇ ਕਬੂਤਰ ਛੱਡਤੇ ਆ। ਬਾਈ ਮਿੱਟੀ ਪਾਈ ਜਾਂਦਾ ਥੱਲੇ ਖੁੱਡੇ 'ਚ ਆ ਬਾਈ।
ਕੋਈ ਨਹੀਂ। ਲਓ ਜੀ, ਕੰਮ ਕਰਤਾ ਆਪਾਂ ਇੱਕ ਨੰਬਰ ਖੁੱਡੇ ਦਾ। ਤੇ ਬਾਹਰ ਆ ਜਾਈਏ ਕਿਹੜਾ ਮੇਰੇ ਪਕਾਉਣੇ ਆ। ਗੇਟ ਛੋਟਾ, ਬਾਹਰ ਨਿਕਲਣਾ ਬੜਾ ਔਖਾ ਹੈ। ਆਜੋ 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 ਆਜੋ, ਥੱਲੇ ਹੀ ਆਜੋ ਥੱਲੇ। ਬਾਕੀ ਉਹਨਾਂ ਨਾਲ ਆਏ ਵੇਖ ਕੇ ਕਬੂਤਰੀ ਆ ਜਾਊਗੀ ਥੱਲੇ ਜਿਹੜੀ ਉੱਡਦੀ ਫਿਰ। ਕਬੂਤਰੀ ਤਾਂ ਆ ਗਈ ਆਪਣੀ ਵਾਪਸ, ਠੀਕ ਆ ਜੀ, ਜਿਹੜੀ ਉੱਡੀ ਸੀਗੀ। ਛਤਰੀ ਲਾ ਕੇ ਬਿਠਾ ਲਈ ਆਪਾਂ, ਵਾਪਸ ਕੀ ਆ ਗਈ, ਛਤਰੀ ਲਾ ਕੇ ਬਿਠਾ ਲਈ। ਤੇ ਹੁਣ ਚੱਲਦੇ ਆ ਥੱਲੇ, ਸਾਰਿਆਂ ਨੂੰ ਇਕੱਠਿਆਂ ਨੂੰ ਦਾਣਾ ਪਾਣੀ ਪਾਉਣੇ ਆ ਤੇ ਜਿਹੜਾ ਬੱਚਾ ਘੁੰਮਣ ਵਾਲਾ ਉਹਨੂੰ ਵੀ ਅੱਡ ਕਰਕੇ ਪਿੰਜਰੇ 'ਚ ਤਾੜ ਦਿੰਦੇ ਆ ਕਿਸੇ ਸੇਫ ਜਗ੍ਹਾ ਤੇ। ਠੀਕ ਆ ਚੋਬਰੋ, ਤੇ ਆਜੋ ਚੱਲਦੇ ਆ ਥੱਲੇ ਫਿਰ। ਕਬੂਤਰਾਂ ਨੂੰ ਪਾ ਦਈਏ ਦਾਣੇ, ਠੀਕ ਆ ਜੀ, ਛੋਲੇ ਤੇ ਕਣਕ ਆਪਾਂ ਖੁਰਾਕ ਕਰਤੀ ਮਿਕਸ। ਠੀਕ ਹੈ ਜੀ, ਹੁਣ ਆਹ ਖੁਰਾਕ ਪਾਇਆ ਕਰਨਗੇ। ਚੱਪਲਾਂ ਆਪਣੀਆਂ ਅੰਦਰ ਹੀ ਪਈਆਂ, ਇਹ ਆਪਾਂ ਚੱਕ ਕੇ ਰੱਖੀਆਂ ਹੀ।
ਲਓ ਜੀ, ਆਜੋ ਆਜੋ, ਛਕੋ ਚੋਬਰੋ ਤੁਹਾਡੀ ਨਵੀਂ ਖੁਰਾਕ। ਵਿੱਚ ਨਾ ਵੜੋ, ਵਿੱਚ ਵਾਲਾ ਕੰਮ ਗਲਤ ਹੈ। ਚਲੋ ਖਾ। ਇਹ ਤਾਂ ਜੀ ਗੰਦ ਪਾਉਂਦੇ, ਗੰਦ ਮੇਰੇ ਸਾਲੇ ਦੇ।